ਸਾਰਿਆਂ ਨੂੰ ਅੱਜ ਦੇ ਬਲੌਗ 'ਚ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੋਟ ਮੀਟ ਬੱਕਰਾ। ਰੈਸਪੀ ਆਪਾਂ ਲੱਗੇ ਹਾਂ ਤਿਆਰ ਕਰਨ। ਗੋਟ ਮੀਟ ਹੈਗਾ ਆ ਇੱਕ ਕਿੱਲੋ ਕਰਕੇ, ਖਾਣ ਵਾਲੇ ਬੰਦੇ ਦੋ ਕੁ ਹੀ ਆ ਸਾਡੇ, ਇਸ ਕਰਕੇ ਕਿੱਲੋ ਬਹੁਤ ਆ। ਉਹਦੇ ਲਈ ਆਪਾਂ ਪੰਜ ਪਿਆਜ਼ ਲੈ ਲਏ ਆ। ਬਾਕੀ ਜੋ ਜੋ ਸਮਾਨ ਜਿੱਦਾਂ ਜਿੱਦਾਂ ਪਾਈ ਜਾਣਾ, ਮੈਂ ਨਾਲ ਦੀ ਨਾਲ ਤੁਹਾਨੂੰ ਦਿਖਾਲੀ ਜਾਣਾ ਆ। ਪਿਆਜ਼ ਆਪਾਂ ਛਿੱਲ ਲਏ ਪੰਜ ਪਿਆਜ਼। ਮੈਂ ਤਾਂ ਐਡੇ ਐਡੇ ਵੱਡੇ ਕੱਟ ਰਿਹਾ ਆ ਕਰਕੇ ਇਹਨੂੰ ਗ੍ਰਾਈਂਡ ਕਰਨਾ ਆ, ਹੈ ਨਾ। ਉਹਦੇ ਨਾਲ ਫਿਰ ਜਿਹੜੀ ਹੈ ਨਾ ਤੁਹਾਡੀ ਗ੍ਰੇਵੀ ਜਿਹੀ ਹੁੰਦੀ ਆ ਬਣਦੀ, ਉਹ ਗਾੜ੍ਹੀ ਬਣ ਜਾਂਦੀ ਆ। ਕਰਕੇ ਨਿਆਣੇ ਹੈ ਨਾ ਗ੍ਰੇਵੀ ਜਿਹੀ ਪਸੰਦ ਕਰਦੇ ਆ। ਅੱਜ ਤੋਂ ਦਸ ਕੁ ਸਾਲ ਪਹਿਲਾਂ ਜਦੋਂ ਅਸੀਂ ਖਾਂਦੇ ਹੁੰਦੇ, ਉਦੋਂ ਹੁੰਦਾ ਸੀ ਵੀ ਤਰੀ ਹੈ ਨਾ, ਤਰੀ ਹੋਵੇ। ਹੁਣ ਕੋਈ ਤਰੀ ਤੁਰੀ ਘੱਟ ਹੀ ਆ, ਹੁਣ ਕਹਿੰਦੇ ਗ੍ਰੇਵੀ ਗਾੜ੍ਹੀ ਜਿਹੀ ਚਾਹੀਦੀ ਆ। ਇਸ ਕਰਕੇ ਮੈਂ ਇਹਨਾਂ ਨੂੰ ਵੱਡੇ ਵੱਡੇ ਕੱਟ ਰਿਹਾ, ਇਹਨਾਂ ਨੂੰ ਇੱਦਾਂ ਹੀ ਆਪਾਂ ਗ੍ਰਾਈਂਡ ਕਰ ਦੇਣਾ ਆ। ਥੋੜ੍ਹਾ ਜਿਹਾ ਨਾ ਆਪਾਂ, ਜ਼ਿਆਦਾ ਨਹੀਂ, ਮੰਨ ਲਓ ਅੱਧੀ ਕੁ ਕੜਛੀ ਤੇਲ ਦੀ ਪਾਉਣੀ ਹੈ ਇਹਦੇ ਵਿੱਚ। ਦੇਸੀ ਤੇਲ ਦੀ ਪਾਤੀ ਆ ਕਰਕੇ ਜ਼ਿਆਦਾ ਨਹੀਂ ਪਾਉਣਾ ਹੈਗਾ, ਉਹ ਵੀ ਪਿਆਜ਼ ਭੁੰਨਣ ਨੂੰ। ਹੁਣ ਪਿਆਜ਼ ਗ੍ਰਾਈਂਡ ਕਰਨ ਲੱਗੇ ਆਪਾਂ ਪਹਿਲਾਂ, ਬਾਕੀ ਤੜਕਾ ਫਿਰ ਨਾਲ ਦੀ ਨਾਲ ਹੀ ਕਰੀ ਜਾਣਾ ਆ। ਮਿੰਟਾਂ 'ਚ ਇਹ ਤਾਂ ਤਿਆਰ ਹੋ ਜਾਣਾ। ਜਦ ਨੂੰ ਪਿਆਜ਼ ਨੇ ਭੁੱਜਣਾ ਆ, ਜਦ ਨੂੰ ਆਪਾਂ ਬਾਕੀ ਨਾਲ ਦੀ ਨਾਲ ਤਿਆਰ ਕਰ ਦੇਣਾ, ਕਿਉਂਕਿ ਪੇਸਟ ਹੀ ਬਣਾਉਣਾ ਹੈ ਸਾਰੀਆਂ ਚੀਜ਼ਾਂ ਦਾ। ਤੇਲ ਹੋ ਗਿਆ ਆਪਣਾ ਗਰਮ, ਚਮਚੀ ਕੁ ਆਪਾਂ ਜੀਰੇ ਦੀ ਪਾ ਲੈਣੀ ਆ। ਤਾਂ ਬਾਕੀ ਹੈ ਨਾ ਹਰੀ ਇਲਾਇਚੀ ਦੇ ਜਿਹੜੇ ਬੀਜ ਕੱਢ ਕੇ ਆ, ਉਹ ਕੁੱਟੇ ਆ ਇਹਦੇ ਵਿੱਚ। ਉਹ ਗ੍ਰਾਈਂਡ ਨਹੀਂ ਕਰਨੇ, ਉਹ ਕੁੱਟ ਕੇ ਪਾਉਣੇ ਆ। ਹਰੀ ਇਲਾਇਚੀ ਦਾ ਉੱਪਰਲਾ ਛਿਲਕਾ ਵੀ ਨਹੀਂ ਪਾਉਣਾ, ਬੀਜ ਪਾਉਣੇ ਆ ਇਹਦੇ ਵਿੱਚ, ਮੰਨ ਲਓ ਪੰਜ ਛੇ ਕੁ ਇਲਾਇਚੀਆਂ ਦੇ ਪਹਿਲਾਂ ਹੀ ਜੀਰੇ ਦੇ ਨਾਲ, ਸਿਰਫ ਟੇਸਟ ਵਾਸਤੇ। ਜ਼ਿਆਦਾ ਵੀ ਨਹੀਂ ਪਾਉਣੇ, ਪੰਜ ਜਾਂ ਛੇ ਦੇ ਜਿੱਦਾਂ ਕਿੱਲੋ ਕੁ ਦੇ ਵਿੱਚ, ਨਹੀਂ ਤਾਂ ਫਿਰ ਜੀਭ ਬੜੀ ਮੁਲਾਇਮ ਜਿਹੀ ਹੋਣ ਲੱਗ ਪੈਂਦੀ ਆ ਖਾਂਦਿਆਂ 'ਤੇ।
ਮੈਨੂੰ ਤਾਂ ਖੁਸ਼ਬੂ ਆਉਣ ਲੱਗ ਪਈ ਇਲਾਇਚੀ ਪਾਉਂਦੇ ਆ ਸਾਰੇ ਨਾਲ ਹੀ। ਨਾਲੇ ਹੀ ਹੁਣ ਆਪਾਂ ਜਿਹੜਾ ਪਿਆਜ਼ ਗ੍ਰਾਈਂਡ ਕੀਤਾ ਆ ਨਾ, ਉਹ ਪਾ ਦੇਣਾ ਆ। ਪਿਆਜ਼ ਦਾ ਆਪਾਂ ਪੇਸਟ ਬਣਾ ਲਿਆ ਸੀ, ਗ੍ਰਾਈਂਡ ਕਰਕੇ ਐਨ ਬਰੀਕ ਕਰ ਲਿਆ, ਉਹ ਪਾ ਤਾ ਹੁਣ ਵਿੱਚ। ਹੁਣ ਮੈਂ ਬਾਕੀ ਨਾਲ ਦੀ ਨਾਲ ਕਰੀ ਜਾਣਾ, ਕਿਉਂਕਿ ਇਹਨੂੰ ਲੱਗ ਜਾਣੇ ਆ ਹਜੇ ਦਸ ਮਿੰਟ ਐਨ ਸਲੋ ਜਿਹੇ ਗੈਸ 'ਤੇ ਭੁੰਨਣੇ ਨੂੰ। ਹੁਣ ਆਪਾਂ ਲਸਣ, ਅਦਰਕ, ਇਹ ਲਾਲ ਮਿਰਚ ਸਾਬਤੀ ਆ, ਇਹ ਰੰਗ ਬਣਾਉਣ ਵਾਸਤੇ ਆ, ਇਹ ਘਰ ਦੀ ਆ ਲਾਲ ਮਿਰਚ ਹੈ ਨਾ ਸਾਡੇ ਤੋੜੀ, ਕੋਈ ਬਜ਼ਾਰੂ ਪਾਊਡਰ ਨਹੀਂ ਆਪਾਂ ਪਾਉਣਾ। ਇਹ ਇਹਦੇ ਵਿੱਚ ਹੀ ਗ੍ਰਾਈਂਡ ਕਰ ਦੇਣੀ ਆ, ਇਹਦੇ ਨਾਲ ਫਿਰ ਰੰਗ ਬਹੁਤ ਵਧੀਆ ਆਉਣਾ ਆ। ਅਦਰਕ ਲਸਣ ਦਾ ਹੈ ਨਾ ਜਿਹੜਾ ਪੇਸਟ ਬਣਾਉਣਾ, ਉਹਦੇ ਵਿੱਚ ਹੀ ਇਹ ਗ੍ਰਾਈਂਡ ਕਰ ਦੇਣੀਆਂ ਆ। ਅੱਠ ਕੁ ਮਿਰਚਾਂ ਹੈਗੀਆਂ ਆ ਇਹ, ਕਿਉਂ ਗੋਟ ਮੀਟ ਲਈ ਥੋੜ੍ਹੀ ਵੱਧੇ ਮਿਰਚ ਚਾਹੀਦੀ ਹੁੰਦੀ ਆ। ਇਹ ਆਪਾਂ ਇਕੱਠਾ ਹੀ ਸਾਰਾ ਕੁਛ ਹੁਣ ਗ੍ਰਾਈਂਡ ਕਰ ਦੇਣਾ ਆ। ਹੁਣ ਪਾਉਣ ਲੱਗੇ ਆਪਾਂ ਜਿਹੜਾ ਅਦਰਕ ਤੇ ਲਸਣ ਦਾ ਪੇਸਟ ਬਣਾਇਆ ਉਹ। ਹੁਣ ਆਪਣੇ ਦਸ ਕੁ ਮਿੰਟ ਹੋ ਗਏ ਆ ਪਿਆਜ਼ ਨੂੰ ਪਾਏ ਨੂੰ। ਹੁਣ ਇਹਨੂੰ ਪਾ ਕੇ ਨਾ ਚੰਗੀ ਤਰ੍ਹਾਂ, ਜ਼ਿਆਦਾ ਨਹੀਂ, ਪੰਜ ਸੱਤ ਮਿੰਟ ਹਲਕੀ ਜਿਹੀ ਗੈਸ 'ਤੇ ਕਰ ਲੈਣਾ ਆ, ਭੁੰਨ ਲੈਣਾ ਆ। ਇਹ ਆਪਾਂ ਪੰਜ ਕੁ ਟਮਾਟਰ ਲੈ ਕੇ ਹਨਾ ਉਹਨਾਂ ਦੀ ਪਿਊਰੀ ਬਣਾ ਲਈ ਆ, ਕਿਉਂ ਬਾਜ਼ਾਰ ਵਾਲੇ ਨਹੀਂ ਆਪਾਂ ਪਾਈ ਦੀ ਚੀਜ਼ ਜ਼ਿਆਦਾ, ਉਹ ਪਤਾ ਨਹੀਂ ਕਦ ਕਦੀ ਹੁੰਦੀ ਆ। ਫਰੈਸ਼ ਬਣਾਈ ਆ, ਫਰੈਸ਼ ਟਮਾਟਰਾਂ ਦਾ ਹੁਣ ਪੇਸਟ ਜਿਹਾ ਬਣਾ ਲਿਆ। ਲੂਣ ਪਾਉਣ ਲੱਗੇ ਆ ਡੇਢ ਕੁ ਚਮਚਾ, ਬਾਕੀ ਮਗਰੋਂ ਚੈੱਕ ਕਰਕੇ ਪੈ ਜਾਊਗਾ, ਕਈ ਵੇਲੇ ਜ਼ਿਆਦਾ ਹੋ ਜਾਂਦਾ ਆ। ਘੱਟ ਦਾ ਹੱਲ ਹੈਗਾ, ਜ਼ਿਆਦਾ ਦਾ ਹੱਲ ਕੋਈ ਨਹੀਂ ਹੁੰਦਾ। ਇਹ ਆਪਾਂ ਯੂਜ਼ ਕਰਨਾ ਮੀਟ ਮਸਾਲਾ। ਪਹਿਲਾਂ ਮੈਂ ਹਲਦੀ ਪਾਉਣ ਲੱਗਾ ਹੁਣ ਥੋੜ੍ਹੀ ਜਿਹੀ, ਇਹਦਾ ਜਿੱਦਾਂ ਸੁੱਕੀ ਨਹੀਂ ਸਿੱਟਣੀ ਉਹਦੇ ਵਿੱਚ, ਇਹਦਾ ਆਪਾਂ ਪੇਸਟ ਹੀ ਬਣਾਉਣਾ ਆ ਹਨਾ। ਪਾਣੀ ਪਾ ਕੇ ਐਨ ਚਮਚੇ ਨਾਲ ਚੰਗੀ ਤਰ੍ਹਾਂ ਕਰ ਲੈਣੀ ਆ। ਘਰ ਦਾ ਪੀਸਿਆ ਆ ਥੋੜ੍ਹਾ ਜਿਹਾ ਗਰਮ ਮਸਾਲਾ ਪਾਉਣਾ ਆ, ਜ਼ਿਆਦਾ ਨਹੀਂ, ਇੰਨਾ ਕੁ ਹੀ।
ਇਹਦੇ 'ਚ ਮੀਟ ਮਸਾਲਾ ਪਾ ਲਿਆ, ਹਲਦੀ ਪਾ ਲਈ ਆ। ਤਾਂ ਤੁਸੀਂ ਦੇਖਿਆ ਹੀ ਆ ਵੀ ਜਿਹੜਾ ਘਰ ਦਾ ਪੀਸਿਆ ਆ ਮਸਾਲਾ, ਉਹ ਪਾ ਲਿਆ ਆ। ਜਦੋਂ ਹੁਣ ਆਪਾਂ ਇਹਨੂੰ ਸੁੱਕਾ ਸੱਟ ਕੇ ਹਿਲਾਉਣਾ, ਇਹਨੂੰ ਬਹੁਤ ਟਾਈਮ ਲਾ ਦੇਣਾ ਹੈ ਮਿਕਸ ਹੁੰਦੇ ਨੇ ਵਿੱਚ ਮਸਾਲੇ ਦੇ। ਇੱਦਾਂ ਸੱਟਾਂਗੇ, ਦੇਖਿਓ ਮੈਂ ਤੁਹਾਨੂੰ ਦਿਖਾਲਦਾ, ਪੰਜਾਂ ਦਸਾਂ ਸੈਕਿੰਡਾਂ 'ਚ ਐਨ ਮਿਕਸ ਹੋ ਜਾਣਾ ਸਾਰੇ ਦੇ ਵਿੱਚ, ਕੱਲੇ ਕੱਲੇ ਦੇ ਵਿੱਚ। ਜਿੱਦਾਂ ਕਹਿੰਦੇ ਹੁੰਦੇ ਆ ਨਾ ਪੰਜਾਬੀ 'ਚ ਵੀ ਰੋਮ ਰੋਮ 'ਚ ਪਹੁੰਚ ਜਾਣਾ। ਜਿਹੜਾ ਉੱਧਰ ਤੜਕਾ ਭੁੱਜ ਰਿਹਾ ਮਸਾਲਾ, ਉਹਦੇ ਇਹਨਾਂ ਰੋਮ ਰੋਮ 'ਚ ਜਾ ਕੇ ਵੜ ਜਾਣਾ ਹੈ। ਜਿਹੜਾ ਹਨਾ ਆਪਾਂ ਮਸਾਲਿਆਂ ਦਾ ਪੇਸਟ ਬਣਾਇਆ, ਹੁਣ ਉਹ ਮੈਂ ਪਾਉਣ ਲੱਗਾ ਵਿੱਚ। ਹਲਦੀ, ਮੀਟ ਮਸਾਲਾ, ਤਾਂ ਘਰ ਦਾ ਜਿਹੜਾ ਮਸਾਲਾ ਸੀ, ਜਿਹੜਾ ਕੌਲੀ ਨੂੰ ਲੱਗਾ ਸੀ, ਮਾੜਾ ਜਿਹਾ ਪਾਣੀ ਪਾ ਕੇ ਉਹ ਪਾ ਲੈਣਾ ਮਗਰੋਂ। ਬਸ ਇਹਨੂੰ ਦਸ ਕੁ ਸੈਕਿੰਡ ਹੈ ਨਾ ਮਿਕਸ ਕਰ ਲਓ। ਮਿਕਸ ਕਰਕੇ ਦੇਖੋ ਰੰਗ ਕਿੰਨਾ ਵਧੀਆ ਆਇਆ। ਹੁਣ ਇਹਦੇ ਵਿੱਚ ਆਪਾਂ ਉਹ ਚੀਜ਼ ਪਾਉਣ ਲੱਗੇ ਹਾਂ ਜਿਹਨੇ ਗੋਟ ਮੀਟ ਨੂੰ ਐਨ ਵਧੀਆ ਬਣਾ ਦੇਣਾ, ਦਹੀਂ। ਦਹੀਂ ਦੀ ਇੱਕ ਕੌਲੀ ਲੈ ਲਈ ਆ, ਇਹਨੂੰ ਐਨ ਭੰਨ ਲਿਆ ਆ। ਠੀਕ ਆ। ਕਈ ਕਹਿੰਦੇ ਹੁੰਦੇ ਆ ਨਾ ਵੀ ਜਿੱਦਾਂ ਮੀਟ ਜੇ ਮੰਨ ਲਓ ਵੱਡਾ ਆ ਬੱਕਰਾ, ਵੀ ਮੀਟ ਟੈਂਡਰਾਈਜ਼ ਪਾ ਲਓ ਜਾਂ ਕੁਛ ਹੋਰ ਪਾ ਲਓ, ਉਹ ਪਾਉਣ ਦੀ ਲੋੜ ਹੀ ਨਹੀਂ। ਦਹੀਂ ਪਾ ਲਓ ਤੁਸੀਂ ਕੌਲੀ ਕੁ ਐਨ ਭੰਨ ਕੇ ਹੈ ਨਾ। ਇਹ ਤੁਹਾਨੂੰ ਇੱਦਾਂ ਦਾ ਬਣਾ ਦੇਣਾ ਜਿੱਦਾਂ ਹਲਵਾਈ ਨਹੀਂ ਬਣਾਉਂਦੇ ਹੁੰਦੇ। ਮੈਂ ਤੁਹਾਨੂੰ ਦਿਖਾਉਂਦਾ, ਦਹੀਂ ਦੇ ਵਿੱਚ ਕੌਲੀ ਪਾਤੀ ਆ, ਮਸਾਲੇ ਦਾ ਰੰਗ ਹਜੇ ਤਾਂ ਬਣਨਾ ਜਿੱਦਾਂ ਜਿੱਦਾਂ ਭੁੱਜਿਆ। ਦੇਖੋ ਇਹ ਦਹੀਂ ਪਾਏ ਦਾ ਕੋਈ ਫਰਕ ਨਹੀਂ ਕਰਕੇ ਆਪਾਂ ਮਿਰਚ ਪਾਈ ਆ ਘਰ ਦੀ ਗ੍ਰਾਈਂਡ ਕਰਕੇ ਲਾਲ, ਦਹੀਂ ਨਾਲ ਕੋਈ ਚਿੱਟਾ ਨਹੀਂ ਰਹਿਣਾ। ਦੇਖੋ ਕਿੰਨੀ ਵਧੀਆ ਗਰੇਵੀ ਬਣ ਗਈ ਆ। ਤਾਂ ਜੁੜੇ ਰਹੋ। ਹੁਣ ਆਪਾਂ ਇਹਦੇ ਵਿੱਚ ਬੱਕਰੇ ਦਾ ਮੀਟ ਪਾਉਣਾ ਆ, ਪਰ ਇਹਨੂੰ ਜਿੱਦਾਂ ਹੁਣ ਹੈ ਨਾ ਦਹੀਂ ਪਾ ਕੇ ਚਾਰ ਤੋਂ ਪੰਜ ਮਿੰਟ ਹਲਕੇ ਜਿਹੇ ਗੈਸ 'ਤੇ ਮੰਨ ਲਓ ਭੁੰਨੀ ਲੈਣਾ ਆ। ਇਹ ਆ ਜੀ ਆਪਣਾ ਇੱਕ ਕਿੱਲੋ ਗੋਟ ਮੀਟ, ਵਧੀਆ ਪੀਸ ਦਿੱਤੇ ਅੱਜ ਹੁਣ। ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਹੁਣ ਆਪਾਂ ਇਹਨੂੰ ਜਿਹੜਾ ਤੜਕਾ ਭੁੰਨਿਆ ਨਾ ਉਹਦੇ ਵਿੱਚ ਇੱਦਾਂ ਹੀ ਪਾ ਲੈਣਾ ਆ, ਕੋਈ ਹਜੇ ਪਾਣੀ ਨਹੀਂ ਪਾਉਣਾ। ਇੱਦਾਂ ਹੀ ਧੋ ਕੇ ਇਹਨੂੰ ਵਿੱਚ ਪਾ ਲੈਣਾ ਇਹਦੇ, ਪਾ ਕੇ ਇਹਨੂੰ ਆਪਾਂ ਹਨਾ ਸੱਤ ਅੱਠ ਮਿੰਟ ਇੱਦਾਂ ਹੀ ਭੁੰਨਣਾ ਆ। ਮੀਡੀਅਮ ਗੈਸ 'ਤੇ ਭੁੰਨਣਾ, ਕੋਈ ਪਾਣੀ ਨਹੀਂ ਪਾਉਣਾ ਪਹਿਲਾਂ, ਮੀਡੀਅਮ ਜਿਹੇ ਗੈਸ 'ਤੇ ਬਸ ਭੁੰਨਣਾ ਇਹਨੂੰ ਦਸ ਕੁ ਮਿੰਟ। ਦਸ ਕੁ ਮਿੰਟ ਬਾਅਦ ਫਿਰ ਇਹ ਕੁੱਕਰ 'ਚ ਮੈਂ ਬਣਾਉਣ ਲੱਗਾ। ਦਸ ਕੁ ਮਿੰਟ ਬਾਅਦ ਇਹਦਾ ਫਿਰ ਢੱਕਣ ਲਾਉਣਾ, ਉਹ ਮੈਂ ਤੁਹਾਨੂੰ ਦੱਸਦਾ ਆ ਵੀ ਇਹਦੇ 'ਚ ਹੋਰ ਕੀ ਪਾਉਣਾ। ਹੁਣ ਹਨਾ ਆਪਾਂ ਇਹਦੇ ਵਿੱਚ ਗਲਾਸ ਕੁ ਪਾਣੀ ਦਾ ਪਾਉਣਾ ਬਸ, ਗਲਾਸ ਤੋਂ ਘੱਟ ਹੀ ਪਾਉਣਾ ਆ। ਐਨ ਇਹਨੂੰ ਚੰਗੀ ਤਰ੍ਹਾਂ ਇੱਕ ਵਾਰ ਕੜਛੀ ਫੇਰ ਕੇ ਤੇ ਕੁੱਕਰ 'ਚ ਬਣਾਉਣਾ ਮੈਂ, ਜਿੱਦਾਂ ਤੁਹਾਨੂੰ ਦੱਸਿਆ ਹੀ ਆ। ਦਸ ਕੁ ਮਿੰਟ ਪਹਿਲਾਂ ਇੱਦਾਂ ਮਸਾਲੇ 'ਚ ਭੁੰਨ ਲੈਣਾ ਇਹਨੂੰ ਧੋ ਕੇ ਚੰਗੀ ਤਰ੍ਹਾਂ। ਬਸ ਹੁਣ ਆਪਾਂ ਇਹਦਾ ਢੱਕਣ ਲਾ ਦੇਣਾ ਆ। ਇਹ ਜ਼ਿਆਦਾ ਨਹੀਂ, ਹੁਣ ਇਹਨੂੰ ਪੰਜ ਕੇ ਸੀਟੀਆਂ ਲੱਗਣੀਆਂ ਆ। ਫਿਰ ਮੁੜ ਕੇ ਜਿੰਨਾ ਚਿਰ ਐਨ ਭਾਫ ਨਹੀਂ ਨਿਕਲਦੀ ਨਾ, ਉਨਾ ਚਿਰ ਇਹਦਾ ਢੱਕਣ ਆਪਾਂ ਬੰਦ ਰਹਿਣ ਦੇਣਾ ਆ। ਫਿਰ ਉਸ ਭਾਫ ਨਾਲ ਹੀ ਹੋ ਜਾਣਾ ਪੰਜ ਜਾਂ ਛੇ ਸੀਟੀਆਂ ਬਸ। ਵੀਹ ਕੁ ਮਿੰਟ ਦੀ ਆ ਸਾਰਾ, ਵੀਹ ਮਿੰਟ 'ਚ ਰੈਡੀ ਇਹ ਹੋ ਜਾਣਾ, ਵੀਹ ਪੱਚੀ, ਕਿਉਂ ਦਸ ਕੁ ਮਿੰਟ ਆਪਾਂ ਪਹਿਲਾਂ ਭੁੰਨ ਲਿਆ ਆ। ਪੰਜ ਕੁ ਸੀਟੀਆਂ ਲਵਾ ਕੇ ਇੱਦਾਂ ਹੀ ਭਾਫ ਛੱਡ ਦੇਣੀ ਆ, ਗੈਸ ਬੰਦ ਕਰਕੇ। ਦਸ ਕੁ ਮਿੰਟ ਇਹਦੀ ਭਾਫ ਖਤਮ ਹੋਣ ਨੂੰ ਕੁੱਕਰ ਦੀ ਲੱਗ ਜਾਣੇ ਆ, ਅੱਧੇ ਘੰਟੇ ਦੇ ਵਿੱਚ ਵਿੱਚ ਐਨ ਡਨ ਹੋ ਜਾਣਾ ਇਹਦਾ।